ਅ, ਜਿਹੜਾ ਡੈਮ ਸਾਡੇ ਜਮਾਂ ਹੀ ਨੇੜੇ ਆ, ਉੱਥੋਂ ਗੜ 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 ਇਹ ਆਵਾਜ਼ਾਂ ਵੀ ਆਉਣੀ ਸ਼ੁਰੂ ਹੋ ਗਈਆਂ। ਪਰ ਖੈਰ ਕੋਈ ਗੱਲ ਨਹੀਂ, ਮੈਂ ਖੈਰ ਮੰਗਦੀ, ਇਹ ਵੀ ਉਹ ਗਾਣਾ ਵੀ ਆਪਾਂ ਲਾ ਸਕਦੇ ਹਾਂ, ਨਿੱਤ ਖੈਰ ਸੋਹਣਿਆ ਮੈਂ ਮੰਗਾ, ਇਹੋ ਜਿਹਾ ਗਾਣਾ। ਤੋ ਆਪਣੇ ਨਾਲ ਜਗਵੰਤ ਖੇੜਾ ਜੀ ਅ, ਮੌਜੂਦ ਨੇ, ਭਰਿਆ ਭਰਿਆ ਸਾਡਾ ਵਿਹੜਾ ਜੀ, ਕਿਉਂਕਿ ਸਾਡੇ ਨਾਲ ਜੁੜ ਚੁੱਕੇ ਨੇ ਜਗਵੰਤ ਖੇੜਾ ਜੀ। ਵਾਹ ਵਾਹ ਵਾਹ, ਸਵਾਗਤ ਕਰਦੇ ਹਾਂ ਖੇੜਾ ਸਾਹਿਬ ਜੀ, ਆਇਆਂ ਨੂੰ ਜੀ, ਖੁਸ਼ ਆਮਦੀਦ।
ਭਾਜੀ thank you, ਧੰਨਵਾਦ, ਧੰਨਵਾਦ, ਗ੍ਰਾਸੀਅਸ ਤੇ ਮੈਸੀ ਬੁਕੋ।
ਆਹਾਹਾਹਾਹਾ, ਬਿਲਕੁਲ ਸਾਡੇ ਵੱਲੋਂ ਵੀ ਆਹੀ ਜੀ ਸਾਰੇ।
ਭਾਜੀ ਮੈਂ ਤਾਂ ਸੋਚਿਆ ਸੀਗਾ ਕਿਤੇ ਉਲਾਂਭਾ ਹੀ ਨਾ ਰਹਿ ਜਾਵੇ, ਹੈ ਨਾ।
ਜੀ।
ਕਹਿੰਦੇ ਜਵਾਨ ਮੁੰਡੇ ਕੁੜੀ ਦਾ ਉਲਾਂਭਾ ਮਾੜਾ ਹੁੰਦਾ ਹੈ।
ਠੀਕ ਹੈ ਜੀ, ਕੋਈ ਸ਼ੱਕ ਨਹੀਂ।
ਲੋਕਾਂ ਲਈ ਤਮਾਸ਼ਾ ਮਜ਼ੇ ਦਾ ਅਖਾੜਾ ਹੁੰਦਾ ਹੈ।
ਜੀ।
ਐਕਸਕਲੂਸਿਵ ਫॉर ਮਹਿਫਿਲ ਮਿੱਤਰਾਂ ਦੀ ਹੈ ਭਾਜੀ।
ਆਹਾਹਾਹਾ, ਜੀ ਸ਼ੁਕਰੀਆ ਜੀ।
ਜਵਾਨ ਮੁੰਡੇ ਕੁੜੀ ਦਾ ਉਲਾਂਭਾ ਮਾੜਾ ਹੁੰਦਾ ਹੈ। ਮਰਨ ਵਾਲੀ ਹਾਲਤ ਹੋ ਜਾਂਦੀ ਹੈ ਇੱਜ਼ਤਦਾਰਾਂ ਲਈ।
ਆਹਾ ਵਾਹ।
ਮਰਨ ਵਾਲੀ, ਧੰਨਵਾਦ ਭਾਜੀ। ਮਰਨ ਵਾਲੀ ਆਦਤ, ਅ, ਮਰਨ ਵਾਲੀ ਹਾਲਤ ਹੋ ਜਾਂਦੀ ਹੈ ਇੱਜ਼ਤਦਾਰਾਂ ਲਈ।
ਇੱਜ਼ਤਦਾਰਾਂ ਦੀ।
ਭਾਵਨਾਵਾਂ, ਖੁਸ਼ੀਆਂ, ਚਾਵਾਂ ਦਾ ਉਜਾੜਾ ਹੁੰਦਾ ਹੈ। ਜਵਾਨ ਮੁੰਡੇ ਕੁੜੀ ਦਾ ਉਲਾਂਭਾ ਮਾੜਾ ਹੁੰਦਾ ਹੈ।
ਬਹੁਤ ਖੂਬ ਜੀ।
ਕੋਈ ਪੜ੍ਹ ਲਿਖ ਕੇ ਜੇ ਉੱਚੇ ਅਹੁਦੇ ਤੇ ਪਹੁੰਚ ਜਾਏ।
ਜੀ।
ਕੋਈ ਪੜ੍ਹ ਲਿਖ ਕੇ ਜੇ ਉੱਚੇ ਅਹੁਦੇ ਤੇ ਪਹੁੰਚ ਜਾਏ, ਪਤਾ ਨਹੀਂ ਕਿਉਂ ਰਿਸ਼ਤੇਦਾਰਾਂ ਦੇ ਲਈ ਸਾੜਾ ਹੁੰਦਾ ਹੈ।
ਆਹਾ ਹਾ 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 ਜੀ।
ਲੋਕਾਂ ਲਈ ਤਮਾਸ਼ਾ ਮਜ਼ੇ ਦਾ ਅਖਾੜਾ ਹੁੰਦਾ ਹੈ। ਜਵਾਨ ਮੁੰਡੇ ਕੁੜੀ ਦਾ ਉਲਾਂਭਾ ਮਾੜਾ ਹੁੰਦਾ ਹੈ।
ਮਾੜਾ ਹੁੰਦਾ ਹੈ।
ਜਿਨ੍ਹਾਂ ਲਈ ਸਭ ਕੁਝ ਹੁੰਦੀ ਹੈ ਇੱਜ਼ਤ ਤੇ ਆਬਰੂ।
ਠੀਕ ਹੈ ਜੀ।
ਜਿਨ੍ਹਾਂ ਲਈ ਸਭ ਕੁਝ ਹੁੰਦੀ ਹੈ ਇੱਜ਼ਤ ਤੇ ਆਬਰੂ, ਹਰ ਮਸਲੇ ਦੇ ਹਲੀਮੀ ਭਰਿਆ ਹਾੜਾ ਹੁੰਦਾ ਹੈ।
ਆਹਾ ਹਾ, ਇਹ ਤੁਸੀਂ ਹਾੜਾ ਕਿਹਾ ਜੀ ਐਂਡ 'ਚ?
ਭਾਜੀ ਦਬਰ ਕਰਦਾ ਮੈਂ, ਜਰਾ ਧਿਆਨ ਨਾਲ ਸੁਣਨਾ ਭਾਜੀ।
ਨਹੀਂ, ਜਿਹੜਾ ਐਂਡ 'ਚ ਹਾੜਾ ਹੀ ਸੀ ਨਾ, ਉਹ ਜਿਹੜਾ ਉਹ ਮਾਨਕ ਉਹਨਾਂ ਨੇ ਵੀ ਗਾਇਆ ਸੀ ਸਦੀਕ ਸਾਹਿਬ ਨੇ, ਹਾੜਾ ਈ ਓ ਮੇਰਿਆ ਡਾਢਿਆ ਰੱਬਾ।
ਹਾਂਜੀ। ਜਿਨ੍ਹਾਂ, ਹਾਂਜੀ ਭਾਜੀ, ਜਿਨ੍ਹਾਂ ਲਈ ਸਭ ਕੁਝ ਹੁੰਦੀ ਹੈ ਇੱਜ਼ਤ ਤੇ ਆਬਰੂ।
ਉਹੀ ਉਹੀ ਜੀ। ਜੀ।
ਭਾਜੀ ਭਾਜੀ ਪ੍ਰੋਗਰਾਮ ਬੰਦ ਕਰਨ ਦੀ ਤੁਹਾਨੂੰ ਜਲਦੀ ਹੈ, ਮੈਨੂੰ ਕੋਈ ਜਲਦੀ ਨਹੀਂ ਹੈ ਜੀ, ਹੈ ਨਾ ਜੀ।
ਨਹੀਂ, ਮੈਨੂੰ ਵੀ ਕੋਈ ਜਲਦੀ ਨਹੀਂ ਪਿੱਛੇ, ਕਿਉਂਕਿ ਬੈਟਰੀਆਂ ਤੇ ਪ੍ਰੋਗਰਾਮ ਹੈ, ਇਹ ਮਾੜੀ ਜਿਹੀ ਆਵਾਜ਼ ਆਣੀ ਵਿੱਚੋਂ ਚੀ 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 ਚੀ, ਨਾਲ ਹੀ ਕੜਿੱਚ।
ਹਾਂਜੀ ਹਾਂਜੀ।
ਸਾਡੇ ਕੋਲ ਤਾਂ ਮੈਨੂੰ ਲੱਗਦਾ ਹੈ ਸਤਿ ਸ੍ਰੀ ਅਕਾਲ ਕਹਿਣ ਦਾ ਵੀ ਸਮਾਂ ਨਹੀਂ ਦਿੰਦੇ ਉਹ।
ਹਾਂ ਭਾਜੀ। ਜੀ ਭਾਜੀ, ਜਿਨ੍ਹਾਂ ਲਈ ਸਭ ਕੁਝ ਹੁੰਦੀ ਹੈ ਇੱਜ਼ਤ ਤੇ ਆਬਰੂ,
ਜੀ।
ਹਰ ਮਸਲੇ ਦੇ ਲਈ ਹਲੀਮੀ ਭਰਿਆ ਹਾੜਾ ਹੁੰਦਾ ਹੈ।
ਆਹਾ ਹਾ, ਹਾੜੇ ਦਾ ਬਹੁਤ ਕੋਈ ਜਵਾਬ ਨਹੀਂ ਜੀ।
ਭਾਜੀ ਕਹਿੰਦੇ ਦੁੱਧ ਸਾਰਿਆਂ ਨੂੰ ਚੰਗਾ ਲੱਗਦਾ ਹੈ, ਗਾੜ੍ਹਾ ਤੇ ਮਲਾਈਦਾਰ।
ਵਾਹ ਜੀ ਵਾਹ।
ਦੁੱਧ ਸਾਰਿਆਂ ਨੂੰ ਚੰਗਾ ਲੱਗਦਾ ਹੈ, ਗਾੜ੍ਹਾ ਤੇ ਮਲਾਈਦਾਰ।
ਫਿਰ ਮਾਰਦੇ ਨੇ ਚੀਕਾਂ ਖੂਨ ਜਦ ਗਾੜ੍ਹਾ ਹੁੰਦਾ ਹੈ।
ਆਹਾ, ਵਾਹ।
ਮਾਨਸਿਕ ਤੌਰ ਤੇ ਹੀ
ਜੀ।
ਭਾਜੀ ਸੂਰਜ ਦੀਆਂ ਕਿਰਨਾਂ ਥੋੜਾ ਦੇਰ ਤੱਕ ਤੁਹਾਡੇ ਤੱਕ ਪਹੁੰਚ ਰਹੀਆਂ ਹਨ ਜੀ।
ਆ ਨਹੀਂ, ਮੇਰੇ ਕੋਲ ਨਾਲੋਂ ਨਾਲ ਆ ਰਹੀ ਹੈ, ਬਸ ਉਹ ਕਈ ਵਾਰੀ ਮੰਨ ਲਓ ਕਹਿ ਲਓ ਰਿਐਕਸ਼ਨ ਕਰਨ 'ਚ ਥੋੜ੍ਹਾ ਜਿਹਾ ਐਕਸ਼ਨ ਟਾਈਮ ਲੱਗ ਜਾਂਦਾ ਜੀ। ਜੀ।
ਭਾਜੀ ਮਾਨਸਿਕ ਤੌਰ ਤੇ ਹੀ ਡੱਕਦਾ ਹੈ ਡਾਢੀ ਤਾਕਤ ਵਾਲਿਆਂ ਨੂੰ।
ਠੀਕ ਹੈ ਜੀ।
ਮਾਨਸਿਕ ਤੌਰ ਤੇ ਹੀ ਡੱਕਦਾ ਹੈ ਡਾਢੀ ਤਾਕਤ ਵਾਲਿਆਂ ਨੂੰ। ਐਨਾ ਮਜ਼ਬੂਤ ਥੋੜੀ ਬਗਲਿਆ ਬਾੜਾ ਹੁੰਦਾ ਹੈ।
ਆਹਾ ਹਾ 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 ਹਾ, ਬਹੁਤ ਖੂਬ।
ਸੰਭਲਿਆ ਨਹੀਂ ਸੰਭਲਦਾ ਫਿਰ ਪਿਆ ਹੋਇਆ ਖਲਾਰਾ।
ਕੋਈ ਸ਼ੱਕ ਨਹੀਂ ਜੀ, ਬਿਲਕੁਲ।
ਸੰਭਾਲਿਆ ਨਹੀਂ ਸੰਭਲਦਾ ਫਿਰ ਪਾਇਆ ਪਿਆ ਹੋਇਆ ਖਲਾਰਾ।
ਖਲਾਰਾ।
ਬੜਾ ਖਤਰਨਾਕ ਚੋਚ ਪਿਆ ਪਾੜਾ ਹੁੰਦਾ ਹੈ।
ਓਏ ਹੋਏ ਹੋਏ ਹੋਏ, ਨਹੀਂ ਇਸ ਵੇਲੇ ਪੈ ਰਹੇ ਨੇ, ਵਾਕਈ ਖਤਰਨਾਕ ਹੈ, ਸੀਰੀਅਸ ਗੱਲ ਹੈ ਜੀ, ਬਿਲਕੁਲ।
ਆ ਭਾਜੀ ਤਾਂ ਹੀ ਭਾਜੀ ਤਾਂ ਹੀ ਤਾਂ ਲਿਖਿਆ ਮੈਂ ਮੈਂ ਕਿਹਾ ਮੇਰੇ ਵਿਚਾਰ ਪਹੁੰਚ ਜਾਣ ਤੁਹਾਡੇ ਤੱਕ ਭਾਜੀ।
ਨਹੀਂ ਨਹੀਂ ਜੀ ਜੀ, ਬਿਲਕੁਲ ਬਿਲਕੁਲ। ਹੁਸ਼ਿਆਰਪੁਰ ਬਾਰੇ ਇਹੀ ਕਿਹਾ ਜਾਂਦਾ ਸੀ ਨਾ ਕਿ ਇੱਥੇ ਚੋ ਚੌਧਰੀ ਇਹ ਜ਼ਿਆਦਾ ਇਹਨਾਂ ਦਾ ਜਿਹੜਾ ਬੋਲਬਾਲਾ ਹੈ।
ਹਾਂਜੀ ਭਾਜੀ।
ਜੀ।
ਕਹਿੰਦੇ ਜਦੋਂ ਸਫ਼ਰ ਮੁਫਤ ਚ ਹੋ ਜਾਏ ਸਰਕਾਰੀ ਬੱਸਾਂ ਵਿੱਚ।
ਠੀਕ ਹੈ ਜੀ, ਬਿਲਕੁਲ।
ਜਦ ਸਫ਼ਰ ਮੁਫਤ ਵਿੱਚ ਹੋ ਜਾਏ ਸਰਕਾਰੀ ਬੱਸਾਂ 'ਚ, ਵੋਟਰ ਕਾਰਡ ਭੁੱਲ ਕੇ ਵੀ ਮੁਸ਼ਕਲ ਦੇਣਾ ਭਾੜਾ ਹੁੰਦਾ ਹੈ।
ਬੱਸਾਂ 'ਚ। ਇਹ ਬਹੁਤ ਟੈਕਨੀਕਲ ਗੱਲ ਹੈ, ਬਿਲਕੁਲ ਜੀ।
ਹਾਂਜੀ ਭਾਜੀ। ਕਹਿੰਦੇ ਅਮੀਰ ਤਾਂ ਲੁਤਫ ਉਠਾਉਂਦਾ ਹੈ ਹਰ ਇੱਕ ਮੌਸਮ ਦਾ।
ਆਹਾ ਹਾ ਹਾ, ਉਹ ਉਹਦੇ ਲਈ ਹਰ ਮੌਸਮ ਮੌਸਮ ਹੈ।
ਅਮੀਰ ਜੀ, ਅਮੀਰ ਤਾਂ ਲੁਤਫ ਉਠਾਉਂਦਾ ਹੈ ਹਰ ਇੱਕ ਮੌਸਮ ਦਾ।
ਜੀ।
ਗਰੀਬ ਲਈ ਕੱਟਣਾ ਮੁਸ਼ਕਲ ਹੁਮਸ ਜਾੜਾ ਹੁੰਦਾ ਹੈ।
ਦੋਨੋਂ ਹੀ ਉਹਦੇ ਲਈ ਹਰੇਕ ਮੌਸਮ ਹੀ ਜਿਹੜਾ ਖਤਰਨਾਕ ਹੈ, ਬਿਲਕੁਲ ਜੀ।
ਜੀ ਭਾਜੀ, ਜਿੱਥੇ ਡਾਕਟਰ ਤੇ ਦਵਾਈਆਂ ਕੰਮ ਨਹੀਂ ਕਰਦੀਆਂ।
ਠੀਕ ਹੈ ਜੀ, ਲਗਭਗ ਕਿਤੇ ਵੀ ਨਹੀਂ ਕਰਦੀਆਂ।
ਜਿੱਥੇ ਡਾਕਟਰ ਤੇ ਜੀ ਜਿੱਥੇ ਡਾਕਟਰ ਤੇ ਦਵਾਈਆਂ ਕੰਮ ਨਹੀਂ ਜੇ ਕਰਦੀਆਂ, ਉੱਥੇ ਲਾਭਦਾਇਕ ਦੁਆਵਾਂ ਤੇ ਝਾੜਾ ਹੁੰਦਾ ਹੈ।
ਜੀ। ਆ ਹਾ ਹਾ ਹਾ, ਆ ਤਾਂ ਹੀ ਕਰੋਨਾ ਦੇ ਟਾਈਮ 'ਚ ਨਾ ਇੱਥੇ ਇੱਕ ਕਰੋਨਾ ਮਾਤਾ ਦਾ ਮੰਦਿਰ ਬਣ ਗਿਆ ਸੀਗਾ ਇੱਕ।
ਆ ਭਾਜੀ ਤੁਸੀਂ ਆਹੋ ਭਾਜੀ, ਤੁਸੀਂ ਵੀ ਤਾਂ ਥਾਲੀ ਵਜਾਈ ਹੋਣੀ ਆ ਨਾ ਜੀ।
ਫਾਂਡਾ। ਨਹੀਂ, ਸਾਡੇ ਕੋਲ ਵਾਧੂ ਥਾਲੀਆਂ ਮਿਲੀਆਂ ਹੀ ਨਹੀਂ।
ਅੱਛਾ।
ਗੁਆਂਢੀਆਂ ਨਾਲ ਹੀ ਸੈਲਫੀ ਲੈ ਲਈ।
ਅੱਛਾ ਜੀ।
ਜੀ।
ਕਹਿੰਦੇ ਐਵੇਂ ਨਹੀਂ ਫਿਕਰਮੰਦ ਰਹਿੰਦੇ ਗੁਣਵੰਤਾਂ ਨੂੰ ਲੈ ਕੇ।
ਆਹ।
ਲੋਕੀ ਐਵੇਂ ਹੀ ਫਿਕਰਮੰਦ ਰਹਿੰਦੇ ਗੁਣਵੰਤਾਂ ਨੂੰ ਲੈ ਕੇ।
ਜੀ।
ਕੰਧ ਦੀ ਮਜ਼ਬੂਤੀ ਮਸਾਲਾ ਨਹੀਂ ਦਾੜਾ ਹੁੰਦਾ ਹੈ।
ਕਿਆ ਬਾਤ ਹੈ, ਵਾਹ।
ਜੀ ਭਾਜੀ, ਅਗਲਾ ਸ਼ੇਰ ਬੜਾ ਮਹੱਤਵਪੂਰਨ ਹੈ ਜੀ।
ਜੀ।
ਨਾ ਹੀ ਅੱਗੇ ਤੇ ਨਾ ਹੀ ਪਿੱਛੇ ਉਹਦੀ ਬੁੱਕਤ ਹੁੰਦੀ ਕਦੇ।
ਠੀਕ ਹੈ ਜੀ।
ਨਾ ਹੀ ਅੱਗੇ ਤੇ ਨਾ ਹੀ ਪਿੱਛੇ ਉਹਦੀ ਬੁੱਕਤ ਹੁੰਦੀ ਕਦੇ।
ਕਦੇ।
ਬਸ ਸ਼ਾਦੀ ਵਾਲੇ ਦਿਨ ਹੀ ਮਹੱਤਵਪੂਰਨ ਲਾੜਾ ਹੁੰਦਾ ਹੈ।
<laughs> ਬਹੁਤ ਖੂਬ, ਬਹੁਤ ਖੂਬ ਜੀ।
ਭਾਜੀ ਤੁਹਾਡੇ ਲਈ ਸਪੈਸ਼ਲ ਲਿਖਿਆ ਹੋਇਆ ਭਾਜੀ ਇਹ, ਹੈਨਾ।
ਆਉਣ ਦਿਓ ਜੀ, ਆਉਣ ਦਿਓ।
ਅਕਸਰ ਉਲਾਂਭੇ ਨਾਲ ਹੀ ਬਦਨਾਮੀ ਦਾ ਮੁੱਢ ਬੱਝਦਾ।
ਠੀਕ ਹੈ ਜੀ।
ਅਕਸਰ ਉਲਾਂਭਿਆਂ ਨਾਲ ਹੀ ਬਦਨਾਮੀ ਦਾ ਮੁੱਢ ਬੱਝਦਾ,
ਮੁੱਢ ਵੱਜਦਾ ਹੈ।
ਫਿਰ ਅੱਗੇ ਹਰ ਹਾਲ 'ਚ ਵੱਜਣਾ ਨਗਾੜਾ ਹੁੰਦਾ ਹੈ।
ਕਿਆ ਬਾਤਾਂ, ਵਾਹ
ਭਾਜੀ ਲਾਸਟ ਹੈ ਜੀ।
ਜੀ।
ਸੁਪਨੇ ਤਾਂ ਪੂਰੇ ਹੋ ਹੀ ਜਾਂਦੇ ਨੇ ਦੇਰ ਸਵੇਰ।
ਬਿਲਕੁਲ ਠੀਕ ਹੈ ਜੀ।
ਸੁਪਨੇ ਤਾਂ ਪੂਰੇ ਹੋ ਹੀ ਜਾਂਦੇ ਨੇ ਦੇਰ ਸਵੇਰ, ਮਹੱਤਵਪੂਰਨ ਤਾਂ ਜਗਵੰਤ ਸੁਪਨ ਘਾੜਾ ਹੁੰਦਾ ਹੈ।
ਆਹਾ, ਵਾਹ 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 ਵਾਹ। ਸੁਪਨਿਆਂ ਨੂੰ ਘੜਨ ਵਾਲੇ ਦਾ ਜਵਾਬ ਨਹੀਂ, ਸੁਪਨ ਘਾੜਾ, ਵਾਹ।
ਜੀ।
ਬਹੁਤ ਖੂਬ,
ਜਵਾਨ ਮੁੰਡੇ ਕੁੜੀ ਦਾ ਉਲਾਂਭਾ ਮਾੜਾ ਹੁੰਦਾ ਹੈ, ਲੋਕਾਂ ਲਈ ਤਮਾਸ਼ਾ ਮਜ਼ੇ ਦਾ ਅਖਾੜਾ ਹੁੰਦਾ ਹੈ।
ਬਹੁਤ ਖੂਬ, ਬਹੁਤ ਖੂਬ ਖੇੜਾ ਸਾਹਿਬ, ਬਹੁਤ ਖੂਬ ਜੀ।
ਲੋਕਾਂ ਲਈ ਤਮਾਸ਼ਾ ਮਜ਼ੇ ਦਾ ਅਖਾੜਾ ਹੁੰਦਾ ਹੈ, ਮਜ਼ੇ ਦਾ ਅਖਾੜਾ ਹੁੰਦਾ ਹੈ।
ਬਾ ਕਮਾਲ ਸੰਦੇਸ਼, ਬਹੁਤ ਖੂਬ ਜੀ, ਬਹੁਤ ਖੂਬ, ਬਹੁਤ ਖੂਬ ਬਾਬਿਓ ਜੀ।
ਜੀ ਭਾਜੀ। ਭਾਜੀ ਤੁਹਾਡੀ ਪ- ਭਾਜੀ ਤੁਹਾਡੀ ਪਰਖ ਕਸੌਟੀ ਦੇ ਪੂਰੇ ਉਤਰੇ ਕਿ ਨਹੀਂ?
ਮੈਂ ਕਹਿੰਦਾ ਜੀ ਦਿਲ ਬਾਗੋ ਬਾਗ ਹੋ ਗਿਆ ਹੈ। ਅਸੀਂ ਤਾਂ ਮੰਨ ਲਓ ਇ- ਇੰਨਾ ਮੀਂਹ ਪੈ ਰਿਹਾ ਹੈ, ਅ, ਮੋਹ ਮੁਹੱਬਤ ਦਾ, ਮੈਂ ਆਪਣੀ ਅੰਦਰ ਸਟੂਡੀਓ ਦੇ ਵਿੱਚ ਵੀ ਛਤਰੀ ਖੋਲ੍ਹ ਕੇ ਬੈਠਾ ਜਿਹੜੀ ਦਿਸ ਨਹੀਂ ਰਹੀ ਕਿਸੇ ਨੂੰ।
ਤਾਂ ਹੀ ਭਾਜੀ ਛਤਰੀ ਦੇ ਉੱਤੋਂ ਨਾ ਤੁੱਪ ਕੇ ਗਿਰ ਗਿਰ ਕੇ ਤੁਹਾਡਾ ਆਸਾ ਪਾਸਾ ਪੂਰਾ ਗਿੱਲਾ ਹੋ ਗਿਆ ਜੀ।
ਉਹ ਅੱਜ ਅੱਜ ਨਾ ਅ, ਅ, ਦੋਸਤਾਂ ਨੇ ਮੇਰੀ ਪੱਗ ਬਾਰੇ ਬਹੁਤ ਤਾਰੀਫ ਕੀਤੀ ਹੈ। ਮੈਂ ਤਾਂ ਊਂ ਬੜਾ ਹੀ ਗਦਗਦ ਹੋਇਆ ਪਿਆ, ਮਤਲਬ ਕੁਤਕੁਤਾੜੀਆਂ ਨਿਕਲ ਰਹੀਆਂ ਨੇ, ਬਹੁਤ ਖੁਸ਼ੀ ਮਿਲ ਰਹੀ ਹੈ ਅੰਦਰੋਂ। ਪਰ ਜਦੋਂ ਮੈਂ ਸਟੂਡੀਓ 'ਚ ਆਇਆ ਨਾ ਭਾਜੀ, ਇੱਥੇ ਪਿੱਛੇ ਮੇਰੇ ਉਹ ਸਕਰੀਨ ਸੀ ਗ੍ਰੀਨ ਕਰੋਮਾ, ਤੋ ਉਹ ਮੈਂ ਲਾਉਣਾ ਸੀ, ਮਾਹੌਲ ਜਿਹਾ ਬਣਾਉਣਾ ਸੀ ਬੜਾ ਵਧੀਆ।
ਹਾਂਜੀ। ਜੀ। ਹੂੰ।
ਉਹ ਜਦੋਂ ਮੈਂ ਉਹਦੀ ਸਵਿੱਚ ਲਾਇਆ ਤੇ ਮੇਰੀ ਸਿਰ ਹੀ ਉੱਡ ਗਿਆ ਵਿੱਚੋਂ, ਕਿਉਂਕਿ ਉਹ ਹਰਾ ਰੰਗ ਉੱਡਣਾ ਹੁੰਦਾ ਵਿੱਚੋਂ।
ਅੱਛਾ।
ਉਹ ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਆਇਆ, ਗਈ ਕਿੱਥੇ?
ਆਹੋ ਭਾਜੀ ਤੁਸੀਂ ਭਾਜੀ ਤੁਸੀਂ ਨਾ ਮੈਨੂੰ ਗੋਲ ਗੋਲ ਘੇਰੇ 'ਚ ਬੰਦ ਦਿਖਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ, ਆ ਬਿਲਕੁਲ ਬਿਲਕੁਲ ਜੀ, ਉਹ ਮੈਂ ਬੰਨ੍ਹਦਾ ਉਹਦੇ ਵਿੱਚ।
ਭਾਜੀ ਬਿਲਕੁਲ ਚੰਦ ਲੱਗ ਰਹੇ ਹੋ, ਚੰਦ ਦੇ ਉੱਤੇ ਨਾ ਜਿੱਦਾਂ ਕੋਈ ਆਕ੍ਰਿਤੀ ਛਪੀ ਹੋਵੇ ਜੀ। ਭਾ ਭਾਜੀ ਇਹ ਤਾਰੀਫ ਹੈ, ਇਹਨੂੰ ਉਲਾਂਭਾ ਨਾ ਸਮਝਣਾ, ਠੀਕ ਹੈ ਨਾ।
ਜੀ। ਨਹੀਂ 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 ਨਹੀਂ, ਮੈਂ ਬਿਲਕੁਲ ਤਾਰੀਫ ਮੰਨ ਕੇ ਚੱਲ ਰਿਹਾ ਜੀ, ਭਾਵੇਂ ਉਲਾਂਭਾ ਹੀ ਹੋਏ ਉਹਨੂੰ ਵੀ ਮੈਂ ਤਾਰੀਫ ਮੰਨ ਕੇ ਚੱਲਦਾ ਹਾਂ
ਆਹੋ ਭਾਜੀ।
ਜੀ। ਬਹੁਤ ਵਧੀਆ ਲੱਗਿਆ ਖੇੜਾ ਸਾਹਿਬ। ਅ, ਜੀ ਨਹੀਂ ਕਰਦਾ, ਪਰ ਆਹ ਜਿਹੜੀ ਬੈਟਰੀ ਦੀ ਨਾ ਮੈਨੂੰ ਮਾੜੀ ਜਿਹੀ ਘੀ ਜੀ ਸੁਣੀ ਹੈ, ਮਾੜੀ ਜੀ ਕਿਤੇ ਐਂ ਘੀ ਘੀ ਬਾਹਲੀ ਨਾ ਤੇਜ਼ ਹੋ ਜੇ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ। ਮੁਹੱਬਤ ਜ਼ਿੰਦਾਬਾਦ ਤੇ ਜ਼ਿੰਦਗੀ ਜ਼ਿੰਦਾਬਾਦ ਭਾਜੀ
ਧੰਨਵਾਦ ਭਾਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਗਵੰਤ ਖੇੜਾ ਜੀ ਨੇ ਤਾਂ ਮੈਂ ਕਹਿੰਦਾ ਕਮਾਲਾਂ ਧਮਾਲਾਂ ਕਰ ਦਿੱਤੀਆਂ ਹਨ। ਬਹੁਤ ਕਮਾਲ, ਬਹੁਤ ਕਮਾਲ। ਹਮੇਸ਼ਾ ਦੀ ਤਰ੍ਹਾਂ ਅ, ਬੈਟਰੀ ਜੋ ਮਰਜ਼ੀ ਕਰੇ, ਆਪਾਂ ਜਾਂਦੇ ਜਾਂਦੇ ਇੱਕ ਗੱਲ, ਕਿਉਂਕਿ ਕੱਲ੍ਹ ਵਿਸ਼ਾ।